ਹਾਂਜੀ, ਮੇਰੇ ਨਾਲ ਨੇ ਸ਼੍ਰੀ ਲਕਸ਼ਮੀ ਨਾਰਾਇਣ ਮੰਦਿਰ ਧਰਮਸ਼ਾਲਾ ਚੈਰੀਟੇਬਲ ਟਰਸਟ ਦੇ ਪ੍ਰਧਾਨ ਨੇ ਸੁਨੀਲ ਮਹਾਜਨ ਜੀ, ਆ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਅੱਜ ਦਾ ਪ੍ਰੋਗਰਾਮ ਜਿਹੜਾ ਰੱਖਿਆ। ਸਰ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਅੱਜ ਜਿਹੜਾ 25 ਸਾਲਾ ਜਿਹੜਾ ਮੂਰਤੀ ਸਥਾਪਨਾ ਦਿਵਸ ਮਨਾ ਰਹੇ ਆ।
ਅੱਜ ਸ਼ਿਵ ਪਰਿਵਾਰ ਦੇ ਸਥਾਪਨਾ ਨੂੰ 25 ਸਾਲ ਪੂਰੇ ਹੋਏ ਆ, ਤੇ ਸਾਡੇ ਪੁਰੀ ਪਰਿਵਾਰ, ਸੁਰੇਸ਼ ਪੁਰੀ ਜੀ, ਸਭ ਪਰਿਵਾਰ ਉਹਨਾਂ ਬੜੇ ਸ਼ਰਧਾ ਤੇ ਆਪਣਾ ਲਗਨ ਨਾਲ ਮਨਾਇਆ। ਪਹਿਲਾਂ ਸਵੇਰੇ ਹਵਨ ਜੱਗ ਹੋਇਆ, ਪੂਜਾ ਹੋਈ ਤੇ ਹੁਣ ਸੰਕੀਰਤਨ ਚੱਲ ਰਿਹਾ ਜੀ, ਫਿਰ ਉਸ ਤੋਂ ਬਾਅਦ ਲੰਗਰ ਚੱਲੂਗਾ। ਮੈਂ ਆਪਣੇ ਵੱਲੋਂ ਤੇ ਪੂਰੀ ਪਰਿਵਾਰ ਵੱਲੋਂ ਸਾਰੇ ਸ਼ਹਿਰ ਨੂੰ ਤੇ ਮੰਦਿਰ ਕਮੇਟੀ ਨੂੰ ਅੱਜ ਦੇ ਦਿਨ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ।
ਬਹੁਤ ਬਹੁਤ ਧੰਨਵਾਦ ਜੀ। ਪੰਡਿਤ ਜੀ, ਆ ਜਾਓ ਜੀ। ਸਰ, ਅੱਜ ਮੰਦਿਰ ਵਿਖੇ ਆਪਣੇ ਮੂਰਤੀ ਸਥਾਪਨਾ ਹੋਈ ਆ, ਕੀ ਕਹਿਣਾ ਚਾਹੋਗੇ? ਅੱਗੇ ਆਓ।
ਅੱਜ ਬੜਾ ਹੀ ਖੁਸ਼ੀ ਦਾ ਦਿਨ ਹੈ ਜੀ। ਸ਼੍ਰੀ ਭੋਲੇ ਭੰਡਾਰੀ ਦਾ 25ਵਾਂ ਸਥਾਪਨਾ ਦਿਵਸ ਮਨਾਇਆ ਜਾ ਰਿਹਾ। ਮੰਦਰ ਪ੍ਰਬੰਧਕ ਕਮੇਟੀ ਰਜਿਸਟਰ ਟਰਸਟ ਦੁਆਰਾ ਬੜੇ ਉਤਸ਼ਾਹ ਦੇ ਨਾਲ ਇਹ ਪ੍ਰੋਗਰਾਮ ਕੀਤਾ ਗਿਆ। ਪਹਿਲੇ ਸਵੇਰੇ ਹਵਨ ਕੀਤਾ ਗਿਆ, ਉਸ ਤੋਂ ਬਾਅਦ ਸ਼ੋੜਸ਼ ਉਪਚਾਰ ਪੂਜਨ ਕੀਤਾ ਗਿਆ, ਉਸ ਤੋਂ ਬਾਅਦ ਜਿਹੜਾ ਸੰਕੀਰਤਨ ਦਾ ਪ੍ਰੋਗਰਾਮ ਕੀਤਾ ਗਿਆ, ਉਸ ਤੋਂ ਬਾਅਦ ਜਿਹੜਾ ਆ ਪ੍ਰੀਤੀ ਭੋਜ ਵੀ ਰੱਖਾ ਗਿਆ। ਬੜੇ ਹੀ ਉਤਸ਼ਾਹ ਦੇ ਨਾਲ ਮੰਦਰ ਪ੍ਰਬੰਧਕ ਕਮੇਟੀ ਨੇ ਜਿਹੜਾ ਹੈ ਉਤਸਵ ਜਿਹੜਾ ਮਨਾਇਆ ਜਾ ਰਿਹਾ। ਮੇਰੇ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ।
ਪੰਡਿਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ। ਮੇਰੇ ਨਾਲ ਨੇ Ekta Lehar ਅਖਬਾਰ ਦੇ ਜਿਹੜੇ ਸੰਪਾਦਕ ਨੇ ਮੁੱਖ, ਸ਼੍ਰੀ ਅਸ਼ੋਕਪੁਰੀ ਜੀ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਰ, ਅੱਜ ਦੇ ਦਿਨ ਦੀਆਂ ਪੁਰੀ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਅੱਜ ਬੜਾ ਸੁਭਾਗਾ ਦਿਨ ਹੈ ਕਿ ਤੁਸੀਂ ਅੱਜ ਮੰਦਿਰ ਵਿਖੇ ਅੱਜ ਜਿਹੜੀ ਮੂਰਤੀ ਸਥਾਪਨਾ ਦਾ ਅੱਜ 25 ਸਾਲਾ ਮਨਾ ਰਹੇ ਆ ਜੀ।
ਅੱਜ ਸ਼੍ਰੀ ਲਕਸ਼ਮੀ ਨਾਰਾਇਣ ਮੰਦਿਰ ਧਰਮਸ਼ਾਲਾ ਟਰਸਟ ਦੇ ਸਾਰੇ ਮੈਂਬਰ 25ਵੀਂ ਸਿਲਵਰ ਜੁਬਲੀ ਸ਼ਿਵ ਪਰਿਵਾਰ ਦੀ ਸਥਾਪਨਾ 25 ਸਾਲ ਹੋ ਗਏ ਹੋਈ ਸੀ। ਉਸ ਸੰਬੰਧ ਦੇ ਵਿੱਚ ਸਾਡੇ ਟਰਸਟ ਦੇ ਪ੍ਰਧਾਨ ਸੁਨੀਲ ਮਹਾਜਨ ਬੱਗਾ ਜੀ, ਵਿਨੋਦ ਪੁਰੀ ਜੀ, ਅਸ਼ੋਕ ਵਰਮਾ ਜੀ, ਸੁਰੇਸ਼ ਪੁਰੀ ਜੀ, ਵਰਿੰਦਰ ਪੁਰੀ ਜੀ ਔਰ ਪੰਡਤ ਕਿਸ਼ੋਰੀ ਲਾਲ ਜੀ ਔਰ ਸਾਰੇ ਮੈਂਬਰ ਟਰਸਟ ਦੇ ਹਾਜ਼ਰ ਆ। ਹਰ ਸਾਲ ਦੀ ਤਰ੍ਹਾਂ ਇਸ ਸਾਲ ਜਿਹੜਾ ਵਾ ਬੜੀ ਧੂਮਧਾਮ ਨਾਲ ਜਿਹੜੇ ਸੁਰੇਸ਼ ਪੁਰੀ ਔਰ ਵਰਿੰਦਰ ਪੁਰੀ ਪਰਿਵਾਰ ਵੱਲੋਂ ਜਿਹੜੇ 25ਵੀਂ ਸਾਲ ਮਨਾਈ ਜਾ ਰਹੀ ਆ, ਟਰਸਟ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਔਰ ਅੱਗੇ ਤੋਂ ਵੀ ਵੱਧ ਚੜ੍ਹ ਕੇ ਇਸ ਸਾਲ ਆਪਾਂ ਨੇ ਵੱਧ ਚੜ੍ਹ ਕੇ ਇਸ ਪ੍ਰੋਗਰਾਮ ਨੂੰ ਅੱਗੇ ਵਧਾਉਣ। ਹੁਣ ਅੱਜ ਪ੍ਰੋਗਰਾਮ ਦੇ ਵਿੱਚ ਪਹਿਲੋਂ ਹਵਨ ਹੋਇਆ, ਉਸ ਤੋਂ ਬਾਅਦ ਪੂਜਾ ਕਰਾਈ ਗਈ, ਸੰਕੀਰਤਨ ਤੋਂ ਬਾਅਦ ਲੰਗਰ ਦਾ ਵੀ ਪ੍ਰਬੰਧ ਕੀਤਾ ਗਿਆ ਵਾ ਔਰ ਲੰਗਰ ਵੀ ਸ਼ੁਰੂ ਹੋਣ ਵਾਲਾ ਵਾ। ਸਾਰੇ ਮੈਂਬਰਾਂ ਨੂੰ, ਟਰਸਟ ਦੇ ਮੈਂਬਰਾਂ ਨੂੰ, ਸਾਰੇ ਸ਼ਹਿਰ ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ।
ਵਿਨੋਦਪੁਰੀ ਜੀ ਆ ਭਾਈ ਸਾਡੇ ਨਾਲ ਨੇ। ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਅੱਜ ਦੇ ਦਿਨ ਦੀਆਂ ਮੁਬਾਰਕਾਂ ਜੀ।
ਹਾਂਜੀ, ਮੈਂ ਬਹੁਤ ਧੰਨਵਾਦ ਕਰਦਾ ਹਾਂ ਸ਼੍ਰੀ ਵਰਿੰਦਰਪੁਰੀ ਜੀ ਔਰ ਸੁਰੇਸ਼ਪੁਰੀ ਜੀ, ਜਿਨ੍ਹਾਂ ਨੇ ਸ਼ਿਵਲਿੰਗ ਦੇ 25 ਸਾਲ ਪੂਰੇ ਹੋਣ ਤੇ ਸੰਕੀਰਤਨ ਕਰਵਾਇਆ, ਹਵਨ ਕਰਵਾਇਆ ਔਰ ਲੰਗਰ ਵਰਤਾ ਰਹੇ ਆ। ਅੱਗੇ ਤੋਂ ਵੀ ਸਾਨੂੰ ਲਕਸ਼ਮੀ ਨਾਰਾਇਣ ਮੰਦਿਰ ਟਰਸਟ ਨੂੰ ਪੂਰਾ ਸਹਿਯੋਗ ਦੇਣਗੇ। ਬਹੁਤ ਬਹੁਤ ਧੰਨਵਾਦ। ਜੈ ਸ਼ੰਕਰ।
ਬਹੁਤ ਬਹੁਤ ਧੰਨਵਾਦ ਜੀ ਪੁਰੀ ਸਾਹਿਬ। ਆਇਆ ਮਿੰਟੂ ਭਾਈ, ਕੀ ਕਹਿਣਾ ਚਾਹੋਗੇ ਅੱਜ ਦੇ ਦਿਨ ਤੇ? ਅੱਜ ਸ਼ੁਭ ਦਿਨ ਹੈ।
ਅੱਜ ਬੜੇ ਹੀ ਸੁਭਾਗਿਆ ਦੀ ਗੱਲ ਹੈ ਕਿ ਅੱਜ ਸਾਡੇ ਪੁਰੀ ਪਰਿਵਾਰ ਵੱਲੋਂ, ਸੁਰੇਸ਼ਪੁਰੀ ਜੀ, ਵਰਿੰਦਰਪੁਰੀ ਜੀ ਵੱਲੋਂ ਅੱਜ ਤੋਂ 25 ਸਾਲ ਪਹਿਲਾਂ ਸ਼੍ਰੀ ਲਕਸ਼ਮੀ ਨਾਰਾਇਣ ਮੰਦਿਰ 'ਚ ਭਗਵਾਨ ਸ਼ੰਕਰ ਜੀ ਦੇ ਪਰਿਵਾਰ ਦੀ ਮੂਰਤੀ ਸਥਾਪਨਾ ਕਰਵਾਈ ਗਈ ਸੀ। ਅੱਜ 25 ਸਾਲ ਪੂਰੇ ਹੋ ਗਏ, ਸਿਲਵਰ ਜੁਬਲੀ, ਤੇ ਬਹੁਤ ਹੀ ਆਨੰਦ ਦੀ ਗੱਲ ਹੈ। ਭਗਵਾਨ ਸ਼ੰਕਰ ਦੀ ਅਪਾਰ ਕਿਰਪਾ ਸਭ ਤੇ ਬਣੀ ਰਹੇ। ਜੈ ਸ਼੍ਰੀ ਲਕਸ਼ਮੀ ਨਾਰਾਇਣ ਭਗਵਾਨ।
ਧੰਨਵਾਦ ਜੀ। ਹਾਂਜੀ ਪੁਰੀ ਸਾਹਿਬ।
ਲਕਸ਼ਮੀ ਨਾਰਾਇਣ ਨਕੋਦਰ ਵੱਲ ਸ਼ਿਵ ਪਰਿਵਾਰ 25ਵਾਂ ਸਾਲਗਿਰਾ ਅਸੀਂ ਮਨਾ ਰਹੇ ਹਾਂ। ਪੂਰੀ ਪਰਿਵਾਰ ਵੱਲੋਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ। ਜੈਕਾਰਾ ਏ ਵੀਰ ਬਜਰੰਗੀ, ਹਰ ਹਰ ਮਹਾਦੇਵ।
ਨਮਸਕਾਰ, ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ Ekta Lehar News Channel. ਅੱਜ ਸ਼੍ਰੇਸ਼ ਪੁਰੀ ਪਰਿਵਾਰ ਵੱਲੋਂ ਅਤੇ ਵਰਿੰਦਰ ਪੁਰੀ ਪਰਿਵਾਰ ਵੱਲੋਂ ਅੱਜ ਜਿਹੜਾ ਮਾਤਾ ਲਕਸ਼ਮੀ ਨਾਰਾਇਣ ਮੰਦਿਰ ਵਿਖੇ ਅੱਜ ਪ੍ਰੋਗਰਾਮ ਰੱਖਿਆ ਗਿਆ। ਮੇਰੇ ਨਾਲ ਨੇ ਸਾਰਾ ਪਰਿਵਾਰਕ ਮੈਂਬਰ ਨੇ, ਆਓ ਗੱਲਬਾਤ ਕਰਦੇ ਹਾਂ। ਮੈਮ, ਕੀ ਨਾਂ?
ਨਮਸਕਾਰ ਜੀ। ਮੈਂ ਅੱਜ ਤੁਹਾਨੂੰ ਦੱਸਣਾ ਚਾਹਾਂਗੀ ਕਿ ਅੱਜ ਦੇ ਦਿਨ ਸਾਡੇ ਦਾਦਾ ਜੀ ਨੇ, ਸ਼੍ਰੀ ਗਿਆਨਚੰਦ ਪੁਰੀ ਜੀ ਨੇ 25ਵੀਂ ਸਾਲਗਿਰਾ ਅੱਜ ਦੇ ਦਿਨ, ਮਤਲਬ ਅੱਜ ਦੇ ਦਿਨ ਉਹਨਾਂ ਨੇ ਮੂਰਤੀ ਸਥਾਪਨਾ ਕਰਵਾਈ ਸੀਗੀ, ਸ਼ਿਵ ਪਰਿਵਾਰ ਦੀ ਮੂਰਤੀ ਸਥਾਪਨਾ ਕਰਵਾਈ ਸੀਗੀ। ਤੇ ਤੁਹਾਨੂੰ ਬਹੁਤ ਬਹੁਤ ਵਧਾਈ ਦੇਣਾ ਚਾਹਾਂਗੀ, ਸਾਰੇ ਸੰਸਾਰ ਨੂੰ, ਮਤਲਬ ਸਮਾਜ ਨੂੰ ਵਧਾਈ ਦੇਣਾ ਚਾਹਾਂਗੀ ਕਿ ਇੱਦਾਂ ਦਾ 25ਵਾਂ ਸਾਲ ਮਨਾਇਆ ਜਾ ਰਿਹਾ।
25 ਸਾਲਾਂ ਮਨਾਇਆ ਜਾ ਰਿਹਾ।
ਇਸ ਦੇ ਉਪਲਕਸ਼ ਦੇ ਵਿੱਚ ਅਸੀਂ ਅੱਜ ਹਵਨ ਕਰਾਇਆ, ਕੀਰਤਨ ਕਰਾਵਾਂਗੇ ਤੇ ਸਭ ਨੂੰ ਬਹੁਤ ਬਹੁਤ ਮੁਬਾਰਕਾਂ।
ਹਾਂਜੀ ਪੁਰੀ ਸਾਹਿਬ, ਅੱਜ ਦੀਆਂ ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ। ਅੱਜ ਦੇ ਦਿਨ ਦੀਆਂ 25 ਸਾਲਾਂ ਦਾ ਮਨਾ ਰਹੇ ਆ ਤੁਸੀਂ, ਕੀ ਕਹਿਣਾ ਚਾਹੋਗੇ?
ਹਾਂਜੀ, ਇਸ ਲਕਸ਼ਮੀ ਨਾਰਾਇਣ ਮੰਦਿਰ ਨਕੋਦਰ ਵਿਖੇ ਇਹ ਜਿਹੜਾ ਸ਼ਿਵ ਪਰਿਵਾਰ ਦੀ ਸਥਾਪਨਾ ਕੀਤੀ ਗਈ ਸੀਗੀ, ਇਹ ਸੁਰੇਸ਼ਪੁਰੀ ਜੀ ਤੇ ਸਾਡੇ ਵਰਿੰਦਰਪੁਰੀ ਜੀ ਉਹ ਪਰਿਵਾਰ ਵੱਲੋਂ ਸਥਾਪਨਾ ਕੀਤੀ ਗਈ। ਅੱਜ 25ਵਾਂ ਵਰਸ਼ ਮਨਾਇਆ ਜਾ ਰਿਹਾ, ਜਿਸ ਦੇ ਵਿੱਚ ਅੱਜ ਸਵੇਰੇ ਹਵਨ ਜੱਗ ਕਰਾਇਆ ਗਿਆ ਤੇ ਬਾਅਦ ਚ ਕੀਰਤਨ ਕਰਾਇਆ ਜਾਇਆ ਤੇ ਲੰਗਰ ਦੀ ਵਿਵਸਥਾ ਕੀਤੀ ਗਈ ਹੈ। ਤੋ ਸਭ ਭਗਤਾਂ ਨੂੰ ਇਹ ਬਹੁਤ ਬਹੁਤ ਖੁਸ਼ੀ ਇਜ਼ਹਾਰ ਕਰਦੇ ਹਾਂ ਕਿ ਇਹ ਜਿਹੜਾ ਭੋਲੇਨਾਥ ਦਾ ਇਹ ਸਥਾਨ ਆ, ਬਹੁਤ ਪਵਿੱਤਰ ਸਥਾਨ ਆ ਔਰ ਇੱਥੇ ਸਭ ਨੂੰ ਖੁਸ਼ੀਆਂ ਪ੍ਰਾਪਤ ਹੁੰਦੀਆਂ ਰਹਿਣ ਤੇ ਸਾਰੇ ਜਗਤ ਨੂੰ ਕਲਿਆਣਮਈ ਹੁੰਦਾ ਰਹੇ।
ਤਨਵੀ।
ਕੀ ਕਹਿਣਾ ਚਾਹੁੰਦੇ ਹੋ ਅੱਜ?
ਅੱਜ ਇੱਥੇ ਸਰ, ਕੀ ਕਹਿੰਦੇ, ਨਕੋਦਰ 'ਚ 25 ਸਾਲ ਹੋ ਗਏ ਐ ਤੇ ਇੱਥੇ ਅਸੀਂ ਹਵਨ ਕਰਵਾਉਂਦੇ ਆ। ਅੱਜ ਕੀਰਤਨ ਕਰਵਾਉਣਾ ਹੈਗਾ ਵਾ ਧੂਮਧਾਮ ਨਾਲ ਅੱਜ ਮੂਰਤੀ ਸਥਾਪਨ ਕੀਤੀ ਸੀਗੀ ਸਾਡੇ ਦਾਦਾ ਜੀ ਨੇ, ਵੱਡੇ ਵਡੇਰਿਆਂ ਨੇ ਵੀ, ਜੋ ਸਭ ਨੂੰ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
ਬਹੁਤ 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 ਧੰਨਵਾਦ ਜੀ। ਇਹ ਸਨ ਸ਼੍ਰੀ ਲਕਸ਼ਮੀ ਨਾਰਾਇਣ ਮੰਦਿਰ ਧਰਮਸ਼ਾਲਾ ਚੈਰੀਟੇਬਲ ਟਰਸਟ ਵੱਲੋਂ ਜਿਹੜਾ ਅੱਜ ਪ੍ਰੋਗਰਾਮ ਉਲੀਕਿਆ ਗਿਆ ਔਰ ਸਮੂਹ ਪੁਰੀ ਪਰਿਵਾਰ ਵੱਲੋਂ ਜਿਹੜਾ ਇਹ ਪ੍ਰੋਗਰਾਮ ਉਲੀਕਿਆ ਗਿਆ। ਆਪ ਸਭ ਨੂੰ ਸਾਡੀ Ekta Lehar ਦੀ ਟੀਮ ਵੱਲੋਂ ਔਰ ਸਾਰੇ ਪਰਿਵਾਰ ਨੂੰ, ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਵਧਾਈ। ਕੈਮਰਾ ਪਰਸਨ ਦੇ ਨਾਲ ਜਸਵਿੰਦਰ ਚੁੰਬਰ, Ekta Lehar, ਨਕੋਦਰ।